ਲੋ ਦੋਸਤੋ, ਬਹੁਤ ਭਰਾਵਾਂ ਦੇ ਜਿਵੇਂ ਫੋਨ ਆਉਂਦੇ ਆ, ਕਹਿੰਦੇ ਆ ਬਾਈ ਕੋਈ ਨੀਲੀ ਰਾਵੀ ਦੀ ਕੱਟੀ ਹੋਵੇ ਜਾਂ ਮੋਹਰਾ ਦੀ। ਨੀਲੀ ਰਾਵੀ ਦੀ ਬਹੁਤ ਸੋਹਣੀ ਕੱਟੀ ਆਈ ਆ ਬਾਈ ਵਿਕਾਊ। ਕਿਸੇ ਵੀ ਭਰਾ ਨੂੰ ਜੇ ਪਸੰਦ ਹੋਵੇ ਤਾਂ ਸਾਰੀ ਆਪਾਂ ਡਿਟੇਲ ਦੱਸਦੇ ਆ ਤੁਹਾਨੂੰ, ਗੱਲਬਾਤ ਕਰਦੇ ਆ ਸਾਰੀ ਵੀਡੀਓ ਚ, ਨਾਲੇ ਦਿਖਾਉਣੇ ਆ। ਉਹ ਤੋਂ ਪਹਿਲਾਂ ਬੇਨਤੀ ਹੈ, ਕਿਸੇ ਵੀ ਭਰਾ ਨੇ ਜੇ ਤਾਂ ਵਿਕਾਊ ਪਸ਼ੂ ਦੀ ਐ ਵੀਡੀਓ ਬਣਾਉਣੀ ਹੁੰਦੀ ਹੈ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ ਦੋਸਤੋ 7529000631। ਤੇ ਬਾਕੀ ਗੱਲਬਾਤ ਆਪਾਂ ਕੱਟੀ ਬਾਰੇ ਕਰਦੇ ਆਂ। ਉਮਰ ਆ ਦੋਸਤੋ ਦੋ ਦੰਦ ਹਜੇ ਚੱਕੇ ਹੀ ਆ ਮੂੰਹੋਂ, ਤੇ ਇੱਕ ਵਾਰੀ ਤਾਰਾਂ ਇਹ ਦੇ ਹਟੀ। ਕਿਸੇ ਸ਼ੌਂਕੀ ਭਰਾ ਕੋਲੇ ਬਾਗੀ, ਵਧੀਆ ਟਾਈਮ ਨਾਲ ਇਹਨੂੰ ਗੱਭਣ ਕਰਾ ਕੇ, ਖੁਰਾਕ ਪਾ ਕੇ ਤੇ ਸੋਹਣੀ ਨਸਲ ਤਿਆਰ ਕਰ ਸਕਦੇ ਹੋ। ਬਾਕੀ ਤੁਸੀਂ ਮੂੰਹ ਮਾਂ ਦੇਖੋ, ਬਾਹਲੀ ਘੈਂਟ ਚੀਜ਼ ਆ ਯਾਰ, ਜਮਾ 100% ਮੇਲਿਆਂ 'ਚ ਖੜਨ ਵਾਲੀ ਚੀਜ਼ ਆ। ਚੰਗੀ ਫੀਡ ਫੂਡ ਪੈ ਗਈ ਤੇ ਕੱਟੀ ਨੇ 2 ਮਹੀਨਿਆਂ 'ਚ ਹੀ ਰੰਗ ਬਦਲ ਜਾਣਾ। ਤੇ ਬਾਈ ਵੀ ਲੈ ਕੇ ਆਇਆ ਹੈਗਾ। ਜੇ ਮੁੱਲ ਦੀ ਗੱਲ ਕਰਾਂ ਦੋਸਤੋ, 50,000 ਰੁਪਿਆ ਮੁੱਲ ਆ ਤੇ ਉੱਤੇ ਬਾਈ ਦਾ ਲਾਡੀ ਦਾ ਨੰਬਰ ਚੱਲੀ ਜਾਂਦਾ ਗਾ। ਪਿੰਡ ਆ ਬੂਈਆਂ ਵਾਲਾ, ਬੂਈਆਂ ਵਾਲਾ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ। ਤੇ ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਜਾ ਕੇ ਤਸੱਲੀ ਕਰਕੇ ਆਪਦੀ ਤੁਸੀਂ ਕੱਟੀ ਖਰੀਦ ਸਕਦੇ ਹੋ। ਬਾਕੀ ਦੋਸਤੋ ਬਹੁਤ ਘੈਂਟ ਕੁਆਲਿਟੀ ਹੈ, ਜਮਾ 100% ਪਿਓਰ ਨੀਲੀ ਰਾਵੀ ਆ। ਇਹ ਚੀਜ਼ਾਂ ਮਿਲਣੀਆਂ ਬਹੁਤ ਔਖੀਆਂ। ਦੇਖੋ ਫੇਸ ਕੁਆਲਿਟੀ ਦੇਖੋ ਬਾਕੀ ਤੇ ਤੁਸੀਂ।